ਕਿੰਨਾ ਕੁ ਪਿਆਰ ਕਰਦੇ ਆ ਆਪਣੇ ਮਾਪਿਆਂ ਨੂੰ, ਹੱਥ ਉੱਪਰ ਕਰੋ ਜ਼ਰਾ। ਉਹ ਜਿਹੜੇ ਮੇਰੇ ਭਰਾ ਪਿੱਛੇ ਖੜੇ ਨੇ, ਪਿਆਰ ਨਹੀਂ ਕਰਦੇ ਮਾਪਿਆਂ ਨੂੰ? ਜੱਟੋ ਤਿਆਰ ਰਹੋ, ਵਿਆਹ ਤੁਹਾਡੇ ਵੀ ਹੋਣੇ ਨੇ। ਜਿਹੜੇ ਮਾਪਿਆਂ ਦੀ ਸੇਵਾ ਕਰ ਗਏ, ਮੈਨੂੰ ਲੱਗਦਾ ਉਹਨੂੰ ਦੁਨੀਆ ਤੇ ਕਿਸੇ ਚੀਜ਼ ਦੀ ਕੋਈ ਲੋੜ ਜਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਸਕਦੀ। ਉਹ ਦੁਨੀਆ ਦਾ ਸਭ ਤੋਂ ਵੱਧ ਅਮੀਰ। ਅੱਜ ਮੇਰੇ ਕੋਲ ਸਭ ਕੁਝ ਹੁੰਦੇ ਹੋਏ ਵੀ ਘਾਟ ਆ ਸਿਰਫ ਇੱਕ ਮਾਂ ਦੀ, ਉਹ ਸਾਰੀ ਜ਼ਿੰਦਗੀ ਰਹਿਣੀ ਹੈ। ਇੱਕ ਤਾੜੀ ਮੇਰੀ ਮਾਂ ਲਈ ਵਜਾ ਦਿਓ। ਪਰ ਉਹ ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਪੁੱਤ ਤੈਨੂੰ ਮੈਂ ਜਨਮ ਦਿੱਤਾ ਪਰ ਤੂੰ ਲੋਕਾਂ ਦਾ ਹੈ। ਕਲਾਕਾਰ ਦਾ ਜਿਹੜਾ ਟੈਗ ਤੇਰੇ ਨਾਮ ਨਾਲ ਜੁੜ ਗਿਆ, ਹੁਣ ਹਜ਼ਾਰਾਂ ਹੀ ਤੇਰੀਆਂ ਮਾਵਾਂ ਨੇ, ਹਜ਼ਾਰਾਂ ਹੀ ਤੇਰੇ ਨਾਲ ਦੁਆਵਾਂ ਨੇ। ਉਹ ਗੱਲਾਂ ਉਹਦੀਆਂ ਸੱਚੀਆਂ ਹੋ ਰਹੀਆਂ ਨੇ। ਮਾਂ ਬਾਪ ਦੀ ਗੱਲ ਹਮੇਸ਼ਾ ਸੱਚ ਹੁੰਦੀ ਹੈ। ਇਸ ਕਰਕੇ ਕਹਿਣਾ ਹੁੰਨਾ ਆਪਣੀ ਹਰ ਸਟੇਜ ਤੇ, ਮੇਰੇ ਮੇਰੀਆਂ ਭੈਣਾਂ ਬੈਠੀਆਂ, ਮੇਰੇ ਵੀਰ ਖੜੇ ਹੋ, ਹੱਸਣ ਖੇਡਣ ਮਨ ਕਾ ਚਾਓ। ਆ ਜਿੰਨੇ ਅਸੀਂ ਗਾਣੇ ਗੂਣੇ ਗਾਉਂਦੇ ਆ, ਇਹ ਵੀ ਹਾਸੀ ਮਖੌਲ ਚੱਲਣਾ ਚਾਹੀਦਾ, ਪਰ ਜਿਹੜੀ ਜ਼ਿੰਦਗੀ ਦੀ ਰਿਐਲਿਟੀ ਆ ਉਹ ਇਹ ਹੈ ਕਿ ਆਪਣੇ ਮਾਪਿਆਂ ਨੂੰ ਖੁਸ਼ ਰੱਖਿਆ ਕਰੋ। ਜਿੱਥੇ ਜਿੱਥੇ ਵੀ ਸਜਦੇ ਸਲਾਮ ਕਰਨ ਜਾਂਦੇ ਹੋ, ਉੱਥੇ ਮੱਥੇ ਤੁਹਾਡੇ ਉਦੋਂ ਹੀ ਪ੍ਰਵਾਨ ਹੋਣੇ ਨੇ ਜੇ ਘਰ ਬੈਠੇ ਮਾਪੇ ਖੁਸ਼ ਨੇ। ਉਹਨਾਂ ਦੀ ਸੇਵਾ ਕਰਿਆ ਕਰੋ ਤੇ ਤਾੜੀ ਖੁੱਲ੍ਹ ਕੇ ਵਜਾ ਦਿਓ ਆਪਣੇ ਮਾਪਿਆਂ ਨੂੰ। ਸਵਰਗੀ ਮੰਗਤ ਰਾਮ ਜੀ ਦਾ ਪਰਿਵਾਰ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਮੇਲੇ ਦਾ। ਹੋ ਬੜਾ ਚਿਰ ਹੋਇਆ ਤੈਨੂੰ ਇਹ ਗਾਣਾ ਗਾਉਣ ਦੀ ਹਿੰਮਤ ਨਹੀਂ ਹੁੰਦੀ ਅੱਜ, ਪਰ ਗਾਊਂਗਾ ਤੁਹਾਡੇ ਲਈ ਕਿਉਂਕਿ ਤੁਸੀਂ ਪਿਆਰ ਬਹੁਤ ਕਰਦੇ ਹੋ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ ਮੈਂ ਸੁਣਿਆ ਬਣਦੇ ਤਾਰੇ ਆ, ਕਿੱਥੋਂ ਲੱਭਾਂ ਤੈਨੂੰ ਨੀ ਇਹ ਤਾਰੇ ਕਿੰਨੇ ਸਾਰੇ ਆ।
ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਇਹ ਗਾਣਾ ਕਿਹਨੂੰ ਕਿਹਨੂੰ ਆਉਂਦਾ? ਮੇਰੇ ਨਾਲ ਇੱਕ ਲਾਈਨ ਗਾਓਗੇ ਜੇ ਮਾਪਿਆਂ ਨੂੰ ਪਿਆਰ ਕਰਦੇ ਹੋ। ਗਾਇਓ ਜ਼ਰੂਰ, ਚੰਗਾ ਲੱਗੂ। ਕੋਈ ਰੀਸ ਨੀ ਠੰਡੀ, ਖੈਰ ਮੰਗੇ ਹਰ ਰੱਬ ਵੀ ਪੂਰੀ, ਕਮੀ ਕਦੇ ਵੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਵੀਰ ਦੇ ਮਾਤਾ ਜੀ, ਸਾਡੇ ਮਾਤਾ ਜੀ, ਇੱਕ ਵਾਰੀ ਸਾਡੀ ਮਾਂ ਲਈ ਜ਼ੋਰਦਾਰ ਤਾੜੀਆਂ ਵਜਾ ਦਿਓ। ਨਾ ਨਾ, ਇਦਾਂ ਨਹੀਂ, ਇਦਾਂ ਨਹੀਂ, ਹੱਥ ਉੱਪਰ। ਮਾਂ ਚਾਹੇ ਇਸ ਕੋਨੇ ਦੀ ਆ, ਚਾਹੇ ਉਸ ਕੋਨੇ ਦੀ ਆ, ਮਾਂ ਮਾਂ ਹੀ ਆ। ਦੁਆ ਕਰਿਓ ਜਿੰਨੇ ਬੈਠੇ ਹੋ, ਕਿਉਂਕਿ ਸੰਗਤ ਦੇ ਵਿੱਚ ਰੱਬ ਵਸਦਾ। ਦੁਆ ਕਰਿਓ ਮਾਤਾ ਜੀ ਜਲਦੀ ਠੀਕ ਹੋਣ, ਕਿਉਂਕਿ ਮੈਂ ਇਸ ਗੱਲ ਨੂੰ ਮਹਿਸੂਸ ਕਰ ਸਕਦਾ ਕਿ ਪੁੱਤਾਂ ਦੀ ਜਾਨ ਬਸਦੀ ਹੈ ਮਾਂ ਦੇ ਵਿੱਚ, ਧੀਆਂ ਦੀ ਜਾਨ ਵਸਦੀ ਹੈ। ਇਸ ਕਰਕੇ ਕਹਿਣਾ ਆਪਣੇ ਮਾਪਿਆਂ ਨੂੰ ਪਿਆਰ ਕਰਿਆ ਕਰੋ। ਤਾੜੀ ਖੁੱਲ੍ਹ ਕੇ ਵਜਾ ਦਿਓ ਮਾਪਿਆਂ ਨੂੰ।